ਤੇਈ ਤਰੀਕ ਨੂੰ ਅਸੀਂ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਵਸ ਦੀਨਾ ਕਾਂਗੜ ਵਿਖੇ ਮਨਾ ਰਹੇ ਹਾਂ, ਜਿੱਥੇ ਦਸਵੇਂ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਸੀਗਾ ਕਿ ਤੂੰ ਕਿੰਨੀ ਪਾਪ ਕਰ ਰਿਹਾ, ਕਿੰਨੀ ਤਸ਼ੱਦਦ ਕਰ ਰਿਹਾ, ਕਿੰਨਾ ਇਹ ਜ਼ੁਲਮ ਕਰ ਰਿਹਾ। ਉਸ ਜਗ੍ਹਾ ਤੇ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਵਸ ਮਨਾ ਰਹੇ ਹਾਂ। ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਯਾਦ ਆਉਂਦੇ ਹੈ ਤੇ ਬੜੀ ਚੰਗੀ ਚੀਜ਼ ਹੈ ਕਿ ਉਹਨਾਂ ਨੂੰ ਹਿੰਦ ਦਾ ਹਿੰਦ ਦੀ ਚਾਦਰ ਦਾ ਖਿਤਾਬ ਦਿੱਤਾ ਗਿਆ, ਪਰ ਉਹ ਮਨੁੱਖਤਾ ਦੀ ਚਾਦਰ ਸੀਗੇ, ਸਿਰਫ ਹਿੰਦ ਦੀ ਚਾਦਰ ਨਹੀਂ ਸੀਗੇ, ਉਹ ਮਨੁੱਖਤਾ ਦੀ ਚਾਦਰ ਸੀਗੇ।